ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇੱਕ ਨੌਜਵਾਨ ਦੇ ਘਰ ਦੇ ਬਾਹਰ ਚਲਾਈਆਂ ਗਈਆਂ ਤਾਬੜਤੋੜ ਗੋਲੀਆਂ। ਪੁਰਾਣੀ ਰੰਜਿਸ਼ ਦਾ ਹੈ ਮਾਮਲਾ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਗੋਲੀਆਂ ਦੇ ਖੋਲ ਕੀਤੇ ਬਰਾਮਦ। ਹਲਕਾ ਅਟਾਰੀ ਅੰਮ੍ਰਿਤਸਰ ਰਾਮ ਤੀਰਥ ਰੋਡ ਦੇ ਪਿੰਡ ਮਾਹਲ ਵਿਖੇ ਉਸ ਸਮੇਂ ਸਥਿਤੀ ਖਰਾਬ ਹੋ ਗਈ, ਜਦੋਂ ਕਿ ਗਲੀ ਮਾਤਾ ਰਾਣੀ ਵਾਲੀ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ। ਪੁਰਾਣਾ ਮਾਮਲਾ ਰੰਜਿਸ਼ ਨੂੰ ਲੈ ਕੇ ਹੈ, ਜੋ ਕਿ ਅੰਮ੍ਰਿਤਸਰ ਦੇ ਰਾਮ ਤੀਰਥ ਰੋਡ ਪਿੰਡ ਢੀਂਗਰਾ ਕਲੋਨੀ ਦੇ ਕੁਝ ਨੌਜਵਾਨਾਂ ਦੀ ਕਿਸੇ ਦੇ ਨਾਲ ਪੁਰਾਣੀ ਰੰਜਿਸ਼ ਚੱਲ ਰਹੀ ਸੀ, ਜਿਸ ਦੇ ਚੱਲਦਿਆਂ ਸਵੇਰ ਦੇ ਸਮੇਂ ਸਾਜਨ ਸਿੰਘ ਯੁਵਕ ਦੇ ਘਰ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਦੇ ਚੱਲਦਿਆਂ ਨੌਜਵਾਨ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਉਹ ਪੇਂਟ ਦਾ ਕੰਮ ਕਰਦਾ ਹੈ ਅਤੇ ਪਹਿਲਾਂ ਵੀ ਦੋ ਤਿੰਨ ਵਾਰ ਕੁਝ ਨੌਜਵਾਨਾਂ ਨੇ ਹਮਲੇ ਕੀਤੇ ਹਨ ਅਤੇ ਅੱਜ ਤਾਂ ਸਿੱਧੀਆਂ ਗੋਲੀਆਂ ਹੀ ਉਸਦੇ ਘਰ ਦੇ ਵੱਲ ਚਲਾ ਦਿੱਤੀਆਂ ਗਈਆਂ। ਉਸਨੇ ਬੜੀ ਮੁਸ਼ਕਿਲ ਨਾਲ ਭੱਜ ਕੇ ਆਪਣੀ ਜਾਨ ਬਚਾਈ ਹੈ। ਉਸਨੇ ਦੱਸਿਆ ਕਿ ਇਹ ਲੜਾਈ ਕਿਸੇ ਹੋਰ ਦੀ ਸੀ, ਪਰ ਮੇਰਾ ਤੇ ਮੇਰੇ ਭਰਾ ਦਾ ਝੂਠਾ ਨਾਮ ਲਗਾ ਕੇ ਸਾਨੂੰ ਨਜਾਇਜ਼ ਫਸਾਇਆ ਗਿਆ ਹੈ, ਜਿਸ ਦੇ ਰੰਜਿਸ਼ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਗੱਡੀ ਦੇ ਵਿੱਚ ਸਵਾਰ ਹੋ ਕੇ ਉਹਨਾਂ ਦੇ ਘਰ ਆ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ ਅਤੇ ਉਹ ਹੁਣ ਪੁਲਿਸ ਤੋਂ ਇਨਸਾਫ ਦੀ ਮੰਗ ਕਰਦਾ ਹੈ ਕਿ ਸਾਡੇ ਘਰ ਦੇ ਉੱਪਰ ਕਈ ਵਾਰ ਹਮਲਾ ਹੋ ਚੁੱਕਿਆ ਹੈ ਅਤੇ ਹੁਣ ਤਾਂ ਪੁਲਿਸ ਨੂੰ ਮੌਕੇ ਤੇ ਗੋਲੀਆਂ ਦੇ ਖੋਲ ਵੀ ਬਰਾਮਦ ਹੋਏ ਹਨ, ਤਾਂ ਇਹ ਸਬੂਤ ਹਨ ਕਿ ਸਾਡੇ ਘਰ ਦੇ ਉੱਪਰ ਹਮਲਾ ਹੋਇਆ ਹੈ ਅਤੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਾਡੀ ਜਾਨ ਦੀ ਰੱਖਿਆ ਕੀਤੀ ਜਾਵੇ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਆਪਣੀ ਸਟੇ ਇੱਥੇ ਹੀ ਆ। ਤੇ ਭਾਜੀ ਇਹ ਨਾ ਲੜਾਈ ਕਿਸੇ ਦੀ ਵੀ ਉਦੋਂ ਮੇਰੇ ਮੇਰੇ ਭਰਾ ਦਾ ਤੇ ਮੇਰਾ ਨਾਂ ਨਜਾਇਜ਼ ਹੀ ਇਹਨਾਂ ਨੇ ਲਿਖਾਤਾ ਸੀ ਵਿੱਚ ਜਾ ਕੇ। ਅਸੀਂ ਘਰੇ ਹੀ ਉਦੋਂ, ਸਾਡੀ ਬੰਦਗੀ ਇੱਥੇ ਹੀ, ਉਹਨਾਂ ਘਰੇ ਸੀਗੇ ਲਾਗੇ, ਤੇ ਇਹਨਾਂ ਨੇ ਨਜਾਇਜ਼ ਹੀ ਉਦੋਂ ਸਾਡਾ ਨਾਂ ਲਿਖਾਤਾ ਵਾ। ਇਹ ਜਦੋਂ ਮਰਜ਼ੀ ਸਾਡੇ ਘਰੇ ਆਣ ਕੇ ਪੈ ਜਾਂਦੇ ਆ। ਆਹ ਪਿਛਲੇ ਥੋੜ੍ਹੇ ਟਾਈਮ ਹੋ ਗਿਆ, ਉਦੋਂ ਵੀ ਸਾਡੇ ਘਰੇ ਆਣ ਕੇ ਪਏ ਸੀ। ਇੱਕ ਰਾਜਾ ਢਿੰਗਰਾ ਕਲੋਨੀ ਵਾਲਾ ਕਾਕਾ ਸ਼ੂਟਰ, ਇੱਕ ਡੋਲੂ, ਇੱਕ ਆ ਇੱਥੇ ਪੀਪੀ, ਪੀਪੀ ਦਾ ਭਰਾ ਕਾਕਾ, ਉਹਨਾਂ ਦਾ ਸਿੱਧਾ ਨਾਂ ਸਾਜਣ ਆ। ਹਾਂਜੀ, ਇਹ ਹਾਂਜੀ ਮਸਲਾ ਇਹ ਸੀ, ਇਹਨਾਂ ਨੇ ਨਾ ਆਪਸ 'ਚ ਹੈਗੇ ਵਾ ਮੁੰਡੇ, ਉਹਨਾਂ ਦੀ ਲੜਾਈ ਹੋਈ ਆਪਸ 'ਚ, ਤੇ ਇਹਨਾਂ ਨੇ ਉਦੋਂ ਵੀ ਸਾਡਾ ਨਾਂ ਨਜਾਇਜ਼ ਹੀ ਲਿਖਾਤਾ ਸੀ ਸਾਡਾ ਨਾਂ ਇਹਨਾਂ ਨੇ, ਮੇਰੇ ਭਰਾ ਨਾ ਕਿ ਅਸੀਂ ਉਦੋਂ ਇੱਥੇ ਘਰੇ ਹੀ, ਆਪਾਂ ਬੰਦਗੀ ਸੀ ਸਾਡੀ ਇੱਥੇ ਚਰਚ ਦੀ, ਆਪਾਂ ਉੱਥੇ ਸੀਗੇ। ਇਹ ਰਾਜਾ, ਡੋਲੂ ਤੇ ਕਾਕਾ ਸ਼ੂਟਰ ਇਹ ਰਹਿੰਦੇ ਆ ਢਿੰਗਰਾ ਕਲੋਨੀ, ਤੇ ਇੱਕ ਜਿਹੜਾ ਪੀਪੀ ਹੈ ਨਾ, ਪੀਪੀ ਦਾ ਭਰਾ ਕਾਕਾ, ਉਹਦਾ ਨਾਂ ਸਾਜਨ ਆ ਸਿੱਧਾ, ਸਨ ਆਫ ਪ੍ਰਕਾਸ਼ ਸਿੰਘ ਆ ਉਹਦਾ। ਆ ਪਿਛਲੀ ਗਲੀ 'ਚ ਕਿਰਾਏ 'ਤੇ ਰਹਿੰਦੇ ਵਾ, ਉਹ ਵੀ ਨਾਲ ਹੀ, ਉਹ ਗੱਡੀ 'ਚੋਂ ਨਹੀਂ ਉਤਰਿਆ ਤੇ ਤਿੰਨ ਜਾਣੇ ਗੱਡੀ 'ਚ ਉਤਰੇ ਆ। ਹਾਂਜੀ, ਸਿੱਧੇ ਫਾਇਰ ਕੀਤੇ, ਸਿੱਧੇ ਫਾਇਰ ਕੀਤੇ ਮੇਰੇ 'ਤੇ। ਮੈਂ ਮਸਾਂ ਹੀ ਅੱਗੇ ਲਾ ਕੇ ਭ ਭੱਜਿਆ ਵਾਂ। ਮੈਂ ਪੇਂਟ ਦੇ ਕੰਮ 'ਤੇ ਜਾਂਦਾ ਵਾਂ ਤੇ ਅੱਜ ਮੈਂ ਛੁੱਟੀ ਕੀਤੀ ਸੀ ਜੇ।
ਮੰਗ ਕੀ ਇਹਨਾਂ ਦਾ ਜੋ ਇਨਸਾਫ ਸਾਨੂੰ ਦਿਵਾਓ, ਇਹਨਾਂ ਦੇ ਪਰਚਾ ਕਰ ਕਰਾਓ ਇਹਨਾਂ 'ਤੇ ਸਿੱਧੇ। ਇਹਨਾਂ ਇਹਨਾਂ ਕੋਲ ਪਿਸਤੌਲ ਹੀ ਸਿੱਧੇ ਜਿਨ੍ਹਾਂ ਨੇ ਸ਼- ਕੀਤੇ ਆ ਨਜਾਇਜ਼ ਪਿਸਤੌਲ ਤਿੰਨ। ਸਾਨੂੰ ਕਾਰਵਾਈ ਇਹਨਾਂ ਦੇ ਜੋ ਬਣਦੀ ਇਹਨਾਂ 'ਤੇ ਕਾਰਵਾਈ ਕਰੋ। ਸਾਡੇ ਪ ਪਰਿਵਾਰ ਨੂੰ ਬਹੁਤ ਖਤਰਾ ਵਾ, ਕਿਉਂਕਿ ਮੇਰੇ ਫਾਦਰ ਲੈਸ ਆ, ਮੈਂ ਮੰਮੀ ਅਤੇ ਭੈਣ ਘਰੇ ਰਹਿੰਦੇ। ਜਦੋਂ ਮਰਜ਼ੀ ਆਣ ਕੇ ਸਾਡੇ ਘਰੇ ਆਣ ਕੇ ਸ਼ਰਾਬ ਪੀਤੀ ਹੁੰਦੀ, ਗਲ ਪੈ ਜਾਂਦੇ ਆ। ਵੇਖ ਲਓ, ਪਿਛਲੀ ਵਾਰੀ ਵੀ ਇਹ ਸ਼ੀਸ਼ੇ ਤੋੜ ਕੇ ਗਏ, ਗੋਲੀਆਂ ਚਲਾ ਕੇ ਗਏ। ਉਦੋਂ ਵੀ ਅਸੀਂ ਇਹਨਾਂ ਨੂੰ ਕਿਹਾ, ਉਦੋਂ ਵੀ ਨਹੀਂ ਇਹਨਾਂ ਨੇ ਕੀਤਾ ਕੋਈ ਮਸਲਾ ਹੱਲ ਹੋਇਆ। ਹੁਣ ਇਹ ਫੇਰ ਉੱਥੇ ਮੈਂ ਕਦੇ ਸਿੱਧੇ ਫਾਇਰ ਮਾਰੇ ਤਿੰਨ ਜਾਣੇ ਉਤਰ ਕੇ, ਅਤੇ ਇੱਕ ਢਿੰਗਰਾ ਕਲੋਨੀ ਦੇ ਰਹਿਣ ਵਾਲੇ ਤਿੰਨ ਜਾਣੇ, ਕਾਕਾ ਸ਼ੂ- ਕਾਕਾ ਸ਼ੂਟਰ, ਆਪਣਾ ਡੋਲੂ ਅਤੇ ਰਾਜਾ ਢਿੰਗ ਰਾਜਾ ਭਈਆ ਢਿੰਗਰਾ ਕਲੋਨੀ ਦਾ। ਹਾਂਜੀ, ਇੱਕ ਆਹ ਗਲੀ 'ਚ ਰਹਿੰਦਾ ਪਿੱਛੇ ਕਿਰਾਏ 'ਤੇ, ਉਹ ਵੀ ਨਾਲ ਸੀਗਾ। ਚਾਰ ਜਣੇ ਸੀ ਇਹ। ਅਤੇ ਸਾਨੂੰ ਬਣਦੀ ਕਾਰਵਾਈ ਇਹਨਾਂ 'ਤੇ ਕਰੋ, ਸਾਨੂੰ ਖਤਰਾ ਵਾ ਸਾਡੇ ਪਰਿਵਾਰ ਨੂੰ ਇਹਨਾਂ ਤੋਂ। ਪੁਰਾਣੀ ਰੰਜਿਸ਼ ਇਹ ਸੀ ਵੀ ਇਹਨਾਂ ਦੀ ਲੜਾਈ ਹੋਈ ਕਿਸੇ ਨਾਲ ਹੀ ਹੈ ਨਾ, ਅਤੇ ਉਹਨਾਂ ਦੀ ਆਪਸ 'ਚ ਲੜਾਈ ਹੋਈ ਸੀ ਅਤੇ ਇਹਨਾਂ ਨੇ ਸਾਡਾ ਇਹਨਾਂ ਨੇ ਨਜਾਇਜ਼ ਹੀ ਸਾਡਾ ਨਾਂ ਲਿਖਾ ਤਾ, ਨਾ ਕਿ ਇੱਥੇ ਹੈਗੇ ਵੀ ਨਹੀਂ ਸੀ। ਅਸੀਂ ਇੱਥੇ ਬੰਦਗੀ ਸਾਡੇ ਘਰੇ, ਅਸੀਂ ਉੱਥੇ ਸੀਗੇ। ਇਹ ਉਦੋਂ ਵੀ ਸਾਡੇ ਘਰੇ ਆਣ ਕੇ ਗੋਲੀਆਂ ਗੋਲੀਬਾਰੀ ਕਰਕੇ ਗਏ ਸੀ। ਮੰਗ ਇਹਨਾਂ ਦੇ ਬਣਦੀ ਕਾਰਵਾਈ ਕਰੋ, ਸਾਨੂੰ ਇਹਨਾਂ ਸਾਡੇ ਪਰਿਵਾਰ ਨੂੰ ਖਤਰਾ ਵਾ ਇਹਨਾਂ ਤੋਂ। ਇਹਨਾਂ 'ਤੇ ਜੋ ਬਣਦਾ ਕਾਰਵਾਈ, ਇਹਨਾਂ ਦੇ ਪਰਚੇ ਕਟਾਉਣੇ।
ਮੈਂ ਉਹੀ ਕਹਿੰਦਾ ਮੌਕਾ ਦੀ ਆਏ ਵੇਖਾ। ਮੈਂ ਹੁਣ ਤੱਕ ਜਾਣਕਾਰੀ ਕੀ ਤੁਹਾਡੇ ਕੋਲ?
ਅਸੀਂ ਮੌਕੇ 'ਤੇ ਆਏ ਹਾਂ ਜੀ, ਇੱਥੇ ਵੈਰੀਫਾਈ ਕਰ ਰਹੇ ਹਾਂ।
ਹੂੰ।
ਤਸਦੀਕ ਕਰਨ ਤੋਂ ਬਾਅਦ ਜੈਸੀ ਹੋਊਗੀ ਵੈਸੀ ਕਾਰਵਾਈ ਕੀਤੀ ਜਾਏਗੀ।
ਅੱਛਾ, ਤਾਂ ਅਹ, ਕਿਹਨੇ ਕੰਪਲੇਂਟ ਕੀਤੀ ਤੁਹਾਨੂੰ ਇਹਦੇ ਵਿੱਚ?
ਇਹ ਸਾਜਨ ਮੁੰਡਾ ਜੀ ਇੱਥੇ ਨਾ, ਉਹਨੇ ਕੰਪਲੇਂਟ ਕਰੀ।
ਅੱਛਾ, ਗੋਲੀਆਂ ਕਿੰਨੇ ਚਲਾਈਆਂ ਇਹਦੇ ਬਾਰੇ ਪਤਾ ਲੱਗਾ ਕੁਛ?
ਬਸ ਤਸਦੀਕ ਕਰ ਰਹੇ ਹਾਂ, ਉਹ ਉਹ ਕਹਿ ਰਹੇ ਨੇ, ਬਾਕੀ ਦੇਖਦੇ ਮੌਕੇ 'ਤੇ ਜਿਸ ਮੁਤਾਬਕ ਹੋਈ ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਠੀਕ।
ਠੀਕ ਹੈ।